ਇਹਦਾ ਵੀਰੇ ਪਤਾ ਹੀ ਨਹੀਂ ਲੱਗਿਆ, ਸਾਡੇ ਲਵੇ ਫੋਨ ਗਿਆ ਸੀ, ਅਸੀਂ ਘਰੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਅੱਗ ਲੱਗੀ ਹੋਈ, ਅਸੀਂ ਉਸੇ ਟਾਈਮ ਟਰੈਕਟਰ ਰਹਿ ਨੂੰ ਲੈ ਕੇ ਇੱਥੇ ਪਹੁੰਚੇ ਜੀ। ਸਾਡੇ ਆਉਂਦੇ ਨੂੰ ਜੀ ਸਾਡਾ ਕਿੱਲਾ ਸਵਾ ਕਿੱਲਾ ਕਣਕ ਦਾ ਸੀ ਖੜੀ ਦਾ, ਇਹ ਜਲ ਗਿਆ ਜੀ, ਮੌਕੇ ਤੇ ਭਜਾਇਆ ਗਿਆ ਆ ਕੇ।
ਤੇ ਹੋਰ ਵੀ ਜਲੀ ਆ ਇੱਥੇ?
ਉਰੇ ਬਾਕੀ ਤਾਂ ਜੀ ਵੱਡੀ ਵੀ ਤੀ, ਖਰਚੇ ਜਲੇ ਨੇ, ਕਣਕ ਜਾਣੀ ਕਿ ਆਪਣੀ ਆ, ਬਾਕੀ ਉਹ ਜਿੰਦਲਪੁਰ ਦਿਆਂ ਦਾ ਜੀ ਕਿੱਲਾ ਡੇਢ ਕਿੱਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ। ਠੇਕੇ? ਹਾਂਜੀ, ਠੇਕੇ ਤੇ ਸੀ।
ਕੀ ਰੇਟ ਠੇਕਾ ਸੀ?
ਠੇਕਾ ਜੀ 12-13 ਹਜ਼ਾਰ ਰੁਪਏ ਨੂੰ ਦੀ ਜੀ। ਬਹੁਤ ਵੀਰੇ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮਾੜਾ ਮੋਟਾ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਨੁਕਸਾਨ ਕਾਫੀ ਵੱਡਾ ਹੋ ਗਿਆ। ਇਹੀ ਇਹਤੀ ਆਸਾਂ ਹੁੰਦੀਆਂ ਨੇ ਜੀ ਆਪਾਂ ਨੂੰ ਸਾਰੀਆਂ ਫਸਲ ਤੇ, ਉਹੀ ਆਪਣੀ ਰਹੀ ਨਹੀਂ। ਇਹੀ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਜੀ, ਉਹ ਜਿਹੜੀ ਬਚਤ ਦੀ ਬਸ ਉਹ ਗਈ ਜੀ। ਠੇਕੇ ਤੇ ਹੈਗੇ ਨੇ 15-20 ਕਿੱਲੇ ਨੇ।
ਤੇ ਭਾਈ ਕਹਿੰਦੇ ਭਈਏ ਫਿਰਦੇ ਤੇ ਜਵਾਕ ਜੇ ਵਿੱਚੇ ਭਈਏ, ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ। ਇੱਥੇ ਬੰਦਾ ਕੋਈ ਨਹੀਂ ਸੀ ਹੋਰ।
ਹਾਂਜੀ।
ਉਹੀ ਭਈਏ ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ।
ਹਾਂਜੀ।
ਆਹ ਸਾਰੇ ਜਲ ਗਈ, ਉਹ ਆਪਣਾ ਜਲ ਗਿਆ ਕਿੱਲਾ ਇੱਕ। ਸਾਰੇ ਤਾਂ ਕਿੱਲੇ ਉਹ ਟਰੈਕਟਰ ਤੱਕ ਹੈ ਦੇਖ ਲੈ, ਤਿੰਨ ਚਾਰ ਕਿੱਲੇ ਜਲ ਗਏ। ਹਾਂ, ਆਹ ਲਾਣ ਇਹਨਾਂ ਦਾ ਜਲਿਆ ਆਹ। ਇਹ ਸਾਡੇ ਪਿੰਡ ਦੇ ਨੇ ਸੰਤ ਕਾਕੇ ਹੋਣੀ।
ਕਿਹੜੇ ਪਿੰਡ ਦੇ ਇਹ ਸੀਗੀ ਕਣਕ ਜਿਹੜੀ ਨੂੰ ਅੱਗ ਲੱਗੀ?
ਜਿਹੜੀ ਆ ਇਹ ਤਾਂ ਸਾਰੀ ਉਹ ਮਤਲਬ ਇੱਧਰ ਦੀ ਆਪਣੇ ਹਾਂ, ਰੰਨੋ ਚ।
ਰੰਨੋ ਚ।
ਉਹ ਆ ਜਿਹੜੀ ਉਹ ਟੌੜੇ ਚ ਚਲੀ ਗਈ।
ਠੀਕ ਹੈ।
ਉਹ ਜਿੱਥੇ ਪਰਰਾ ਆਪਣਾ ਟਰੈਕਟਰ ਚੱਲਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਾਈ ਮਾਮਲਾ।
ਜੀ।
ਇਹ ਕਣਕ ਵਧੀਆ ਇੱਥੋਂ ਅੱਗ ਲੱਗੀ ਹੋਈ, ਅਸੀਂ ਤਾਂ ਪਿੰਡੋਂ ਆਏ ਆ ਭੱਜ ਕੇ ਜਦ ਅਨਾਊਂਸਮੈਂਟ ਹੋ ਗਈ।
ਕਿਹੜਾ ਪਿੰਡ ਆਪਣਾ?
ਰੰਨੋ।
ਅੱਛਾ।
ਰੰਨੋ ਤੇ ਦੇਖੀ ਆ ਅਸੀਂ ਤਾਂ, ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ।
ਪਿਛਲੇ 2 ਸਾਲ ਪਹਿਲਾਂ, 3 ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਝ ਨਹੀਂ ਮਿਲਿਆ।
ਅੱਛਾ। ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਹੁਣ 3-4 ਵਿੱਘੇ ਥਾਂ ਮੇਰਾ ਫੂਕ ਗਿਆ ਆ, ਗਮਾਂਡੀਆਂ ਦਾ ਜਲਪੁਰ ਦਾ, ਇਹਨਾਂ ਦਾ ਵੀ ਠੇਕੇ ਤੇ ਆ, ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, 5-6 ਵਿੱਘੇ ਥਾਂ ਉਹਨਾਂ ਦਾ ਫੂਕ ਗਿਆ।
ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨ?
ਠੇਕੇ ਤੇ ਆ ਬਿਲਕੁਲ ਉਰੇ। ਸਾਰੀ।
ਛੋਟੇ ਕਿਸਾਨ ਨੇ ਸਾਰੇ?
ਸਾਰੇ, ਸਾਰਿਆਂ ਦੀ ਠੇਕੇ ਤੇ ਆ।
ਜਿਹੜੀਆਂ
ਹੁਣ ਕਣਕ ਪੱਕੀ ਆ, ਐਨ ਪੂਰੀ ਪੱਕੀ ਆ, ਕਿਤੇ ਸਪਾਰਕ ਨਾਲ ਵੀ ਅੱਗ ਲੱਗਦੀ ਆ, ਕਿਤੇ ਊਂ ਵੀ ਅਣਗਹਿਲੀ ਨਾਲ ਕੋਈ ਪਤੰਗਾ ਗਿਰ ਗਿਆ, ਕੋਈ ਬੀੜੀ ਬੂੜੀ ਪੀ ਗਿਆ, ਉਹਦੇ ਨਾਲ ਵੀ ਅੱਗ ਲੱਗਦੀ ਹੈ। ਰਕਬਾ ਤਾਂ ਦੇਖ ਲਓ ਵੀ 7-8 ਵਿੱਘੇ ਥਾਂ ਆਹ ਹੋ ਗਿਆ, 3-4 ਵਿੱਘੇ ਆਹ ਹੋ ਗਿਆ ਤੇ ਕੁਛ ਉਹ ਹੋ ਗਿਆ, 15-20 ਵਿੱਘੇ ਤਾਂ ਇਹੀ ਹੋ ਗਿਆ, ਕੁਛ ਆਹ ਲਾਂਗਾ ਹੋ ਗਿਆ ਸਾਰਾ।
ਅੱਛਾ, ਕਾਫੀ ਨੁਕਸਾਨ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੱਤੀ?
ਸਾਰਿਆਂ ਦੀ ਠੇਕੇ ਤੇ ਆ ਉਰੇ। ਇਹ ਟੌੜੇ ਦਾ ਹੱਦ ਆ ਗਈ, ਇੱਧਰ ਰੰਨੋ ਦੀ ਹੱਦ ਆ ਗਈ। ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਵਾਹੁੰਦੇ ਆ, ਉਧਰ ਜੈਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਵਾਹੁੰਦੇ ਨੇ, ਉਧਰ ਉਹ ਸਾਡੇ ਪਿੰਡ ਦੀ ਆ, ਉਹ ਸਾਡੇ ਪਿੰਡ ਦੇ ਵਾਹੁੰਦੇ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ, ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਤਾਂ ਅਨਾਊਂਸਮੈਂਟਾਂ ਹੋ ਗਈਆਂ ਵੀਰੇ।
ਹਾਂ।
ਅਨਾਊਂਸਮੈਂਟਾਂ ਹੋ ਗਈਆਂ, ਜਦੇ ਲੋਕ ਭੱਜ ਲਏ ਪਿੰਡੋਂ, ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਲ, ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ, ਫਿਰ ਫਟਾਫਟ ਕੁਦਰਤੀ ਹਵਾ ਦਾ ਵੀ ਰੁਖ ਥੋੜਾ ਜਿਹਾ ਘਟ ਗਿਆ ਸੀ, ਨਹੀਂ ਤਾਂ ਅੱਗ ਜਾ ਕੇ ਕਣਕਾਂ, ਕਣਕ ਇਹ ਤਾਂ ਜਦ ਹੁਣ ਕਣਕ ਅੱਗ ਲੱਗ ਗਈ, ਮੂਰੇ ਮੂਰੇ ਟਰੈਕਟਰ ਹੈਰੋਆਂ ਪਾ ਲੀਆਂ।
ਬਾਹੇ ਵੇ ਨੇ, ਕਣਕਾਂ ਹੀ ਬਾਹੀਆਂ ਵੀ
ਜਿਵੇਂ ਆਹ ਹੁਣ ਇੱਧਰ ਆ ਬਾਈ ਪਾਈ ਆਉਂਦਾ, ਹੁਣ ਇਹ ਵੀ ਪਾਈ ਆਉਂਦਾ, ਇੱਕਣੇ ਸਾਰੇ ਕਿਤੇ।
ਹਾਲੇ ਵੀ ਡਰ ਆ ਬਈ ਕਿਤੇ ਅੱਗ ਰਹਿੰਦੀ ਨਾ ਹੋਵੇ ਕਿਤੇ ਫੇਰ।
ਹਾਂ, ਤਾਂ ਬਾਉਨਾ ਵੀ ਕਿਤੇ ਸੁਲਗਦੀ ਸਲਗਦੀ ਹਵਾ ਨਾਲ ਆ ਕੇ ਕਣਕ 'ਚ ਨਾ ਵਗ ਜਵੇ ਫੇਰ।
ਇਹ ਜੀ ਉਰੇ ਨਾ ਆਪਣੇ ਜਿਹੜੇ ਭੱਠੇ ਤੇ ਮਜ਼ਦੂਰ ਰਹਿੰਦੇ ਨੇ, ਉਹ ਜਨਾਨੀਆਂ ਬੱਲੀਆਂ ਚੁਗਦੀਆਂ ਫਿਰਦੀਆਂ ਤੀਆਂ, ਕਿਤੇ ਬੀੜੀ ਬੂੜੀ ਪੀਂਦੀਆਂ ਤੋਂ ਉਹਨਾਂ ਤੋਂ ਅੱਗ ਲੱਗ ਗਈ ਜੀ ਇਹ।
ਠੀਕ ਹੈ।
ਹੋਰ ਇੱਥੇ ਨਾ ਕੋਈ ਲਾਈਟ ਆ, ਨਾ ਉੱਪਰ ਦੀ ਕੋਈ ਤਾਰ ਨਿਕਲਦੀ ਆ। ਬਸ ਜਦੋਂ ਅੱਗ ਲੱਗੀ ਤਾਂ ਆਲੇ ਦਾਲੇ ਦੇ ਪਿੰਡਾਂ ਨੇ ਕਾਬੂ ਪਾ ਲਿਆ। ਇਹ ਗੱਡੀ ਸਾਡੇ ਭਾਦਸੋਂ ਖੜਨੀ ਚਾਹੀਦੀ ਆ, ਕਿਉਂ 84 ਪਿੰਡ ਪੈਂਦੇ ਨੇ ਇੱਥੇ, ਇੱਥੇ ਕੋਈ ਸਾਧਨ ਨਹੀਂ ਹੈਗਾ। ਬਾਈ ਦੇਖਿਆ ਕਿੱਥੇ ਜਾਂਦਾ, ਹੁਣ ਤੁਸੀਂ ਆਪੇ ਪੁੱਤਾਂ ਵਾਂਗ 6 ਮਹੀਨੇ ਪਾਲੀ ਆ ਫਸਲ, ਕਿਵੇਂ ਅਗਲਾ ਇਹਨੂੰ ਝੱਲ ਲੂਗਾ?